ਆਹ ਮੋਰ ਆਵੇ ਹੈ।
ਹੁਣ ਵੇਖ ਲਈ ਢੱਕੀ ਸਾਹਿਬ ਆ ਆ ਗਿਆ।
ਆ ਮੋਰ
ਹੌਲੀ ਕਰ, ਸਪੀਡ ਕਰ ਹੌਲੀ।
ਇੱਕ ਇਧਰ ਮੋਰ, ਇੱਕ ਉਧਰ ਮੋਰ ਆ।
ਆ ਲੈ ਵੀ ਆਪਣੇ ਨਾਂ ਸਰਨਾ ਵੇ ਗਈ
ਆ ਗੱਬਲ ਤੇ ਬੈਠੀ ਐ।
ਫੋਟੋ ਚਾਹੀਦੀ ਲਵਾਉਣੀ ਇਹਦੇ
ਆ ਮੱਝਾਂ ਯਾਰ ਇੱਥੇ।
ਢੱਕੀ ਸਾਹਿਬ ਲੈ।
ਬਲਦਾ ਛਿੱਕੀਆਂ ਚੜਾਈਆਂ ਹੀ ਵੇਲਾ
ਆ ਅਫਸਰ, ਆ ਅਫਸਰ ਝੋਟੀਆਂ ਸਾਰੀਆਂ ਦੁੱਧ ਦਿੰਦੀਆਂ ਹੀ।
ਢੱਕੀ ਸਾਹਿਬ ਮਕਸੂਦੜਾ ਦੇ ਦਰਸ਼ਨ।
ਮੱਝਾਂ
ਵੇਖ ਯਾਰ ਕਿੱਡੇ ਨਜ਼ਾਰੇ ਆ, ਜੰਗਲ ਚ ਮੰਗਲ ਹੈ, ਹੋ ਗਿਆ ਸ਼ੁਰੂ।
ਆ ਬੈਠੇ ਬੰਦੇ
ਆ ਗਾਲੜ ਲੱਗੇ ਫਿਰਦੇ
ਕੀ ਆ ਬਾਤਾਂ ਨੇ ਹੈ ਇਹ ਯਾਰ।
ਆ, ਸਾਰੀਆਂ ਅਫਸਰ ਝੋਟੀਆਂ ਹੀ ਤੇ ਦੁੱਧ ਦਿੰਦੀਆਂ ਫੁੱਲ।
Take the next right.
ਝੋਟੀਆਂ ਤੋਂ।
ਅਵੇ ਆ ਗੇਟ ਆ ਗਿਆ ਜੀ।
ਇੱਥੋਂ ਇੱਥੋਂ ਢੱਕੀ ਸਾਹਿਬ ਮਕਸੂਦੜਾ, ਹੌਲੀ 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 ਹੌਲੀ
ਮਸਤ
ਆਵੇ
ਹੌਲੀ।
ਮਸਤੂਤੜਾ।
ਆ ਲਿ ਬਣਿਆ
ਜੀ ਆਇਆਂ ਨੂੰ। ਇਹ ਲੋਕੇਸ਼ਨ
ਤੂੰ ਵੀ ਬਣਾ ਫੋਟੋ।
ਸੰਗਤ ਸਮੂਹ ਸੰਗਤ ਤਬੋ ਤਬੋਕਣ ਢੱਕੀ ਸਾਹਿਬ ਪਹੁੰਚ ਤੇ ਜੀ ਆਇਆਂ ਨੂੰ।
In three hundred meters, turn left.
ਚੱਲ ਗਈ।
ਆ ਛਬੜੀ ਯੂ ਆ ਨਾ।
ਆਵੇ।
ਆ ਆ ਬਾਬਾ ਜੀ ਬੈਠੇ ਮੋਰ ਲੈ ਕੇ,
ਆ ਕਿੱਡਾ ਵਧੀਆ।
ਹਾਂ,
ਆ ਮੋਰ ਲੈ ਕੇ ਬੈ ਗੱਡੀ ਚੱਲਦੀ ਪਈ।
ਹਾਂ, ਇੱਧਰ ਚੱਲ ਹੁਣ, ਇਹ ਜੰਗਲ ਚ ਮੰਗਲ।
ਪਰ ਯਾਰ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਵੀ ਐਡੀ ਜਗ੍ਹਾ ਇਤਿਹਾਸ ਕੇ ਇੱਥੇ ਅਠਾਰਾਂ ਵੀਹ ਫੁੱਟੀ ਸੜਕ ਚਾਰ ਚੁਫੇਰਿਓਂ ਚਾਹੀਦੀ ਦਰਬਾਰ।
ਇਹ ਯਾਰ ਨਹੀਂ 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 ਨਹੀਂ, ਇਹ ਤੈਨੂੰ ਭੁਲੇਖਾ, ਇਹੋ ਤਾਂ ਪੁਰਾਣਾ ਵਿਖਾਇਆ
ਹਾਂ,
ਉਹਨੇ ਬਣਾਇਆ ਹੀ
ਨਾ।
ਨਹੀਂ ਪਰ
ਨਹੀਂ ਨਾ।
ਆਵੇ ਆਵੇ ਭਗਤੀ ਯੋਗ ਮਾਰਗ ਸਰਬੋ।
ਯਾਰ ਮੀਂਹ ਕਣੀ ਮੀਂਹ ਕਣੀ ਦੇ ਵਿੱਚ ਸੰਗਤ ਨੂੰ ਔਖਾ ਹੋ ਜਾਂਦਾ ਨਾ।
ਤੂੰ ਗੱਲ ਨਹੀਂ ਸਮਝਦਾ ਯਾਰ, ਹੋਰ ਹੀ
ਹਾਂ ਹਾਂ,
ਯਾਰ ਫਿਰ ਉਹੀ ਚੱਕ ਪੱਕੀਆਂ ਫਰਸ਼ ਹੀ ਵਿਖਾਉਣੇ ਨੇ ਤੇ ਫਿਰ ਤਾਂ ਉਹੀ
ਚੱਕਰ ਆ।
ਆ ਬਾਬਾ ਜੀ ਦੂਜਾ
ਘੱਟ ਕੀ ਰਹਿ ਗਿਆ ਫਿਰ। ਉਹ ਚੀਜ਼ਾਂ ਨਹੀਂ ਨਾ ਵਿਖਾਉਣੀਆਂ, ਪ- ਫਰਸ਼ ਲਾਤੇ ਤੇ ਪੁਰਾਤਨ ਰੱਖਣਾ ਚੀਜ਼ਾਂ।
ਉਹਨੇ ਪੁਰਾਣਾ ਰੱਖਣਾ ਹੀ ਰਿਕਾਰਡ ਪਿਛਾਂ
ਪੁਰਾਤਨ ਤਾਂ ਰੱਖਣੀ ਆ ਪਰ ਮੀਂਹ ਕਣੀ ਚ ਔਖਾ ਏ।
ਹਾਂ, ਕੀ ਇਹਦਾ ਇਹਦੇ ਮੀਂਹ ਕਣੀ ਕੋਈ ਚੱਕਰ ਨਹੀਂ ਗਾ। ਇਹੋ ਤਾਂ ਚੀਜ਼ਾਂ ਫਿਰ ਵਿਖਾਉਣੀਆਂ ਤੇ ਫਿਰ ਜੇ ਪ- ਉਹੀ ਪੱਕਾ ਕਰਤਾ ਤੇ ਫਿਰ ਰਹਿ ਗਈ ਘੱਟ ਗਈ, ਫਿਰ ਉਹੀ ਹੋ ਗਿਆ ਸਾਰਾ ਸਿਸਟਮ।
ਫਿਰ ਬਣਾਉਣ ਨੂੰ ਤਾਂ ਮਿੰਟ ਲੱਗਣਾ, ਉਹਨਾਂ ਬਣਾ ਦੇਣਾ।
ਬਣਾਉਣ ਨੂੰ ਤਾਂ
ਆਹ ਮੋਰ ਆ ਕਿੰਨੇ
ਆਵੇ ਮੋਰ,
ਹਾਂ ਮੈਂ ਮੋਰ ਹੌਲੀ ਸਪੀਡ ਲੋਕ ਪਹਿਲਾਂ ਲਾ ਲਾ। ਹਾਂ,
ਨੀਲੇ।
ਮੈਨੂੰ ਇਹ ਪ੍ਰੀਤ ਫੋਟੋ ਸੈਂਡ ਸੈਂਡ ਕਰੀ ਮੋਰਾਂ ਦੀਆਂ ਇਹ।
ਮੋ ਆ ਗਿਆ।
ਨੀਲੇ
ਆਓ ਹਰਨ ਵੇ ਬਾ।
ਫੋਟੋਆਂ ਚਾਹੀਦੀਆਂ ਇਹਨਾਂ ਦੇ ਕੋਲ ਖਲਾਉਣੀਆਂ ਲਵਾਉਣੀਆਂ ਯਾਰ, ਲਵਾਈਏ।
ਨਹੀਂ, ਇਸ ਤਰ੍ਹਾਂ ਇਹਨਾਂ ਭੱਜ ਜਾਣਾ ਨਾ।
Take the next left, then continue
ਨਹੀਂ, ਮਾੜਾ ਜਿਹਾ ਕੋਲ ਖਲੋ ਕੇ
ਇਹ ਪਹਿਲਾਂ ਪਹਿਲਾਂ ਉੱਥੇ ਚੱਲੀਏ ਨਾ ਬਾਬਾ ਜੀ ਕੋਲੇ।
straight past Dhaki Sahib.
ਚੱਲ
ਉਹ ਸੱਪ ਆ ਕਿੱਡਾ ਲਗਾ।
ਮੇਰ ਕਿੱਥੇ?
ਬਾਬਾ ਜੀ ਕੋਲ ਲਵਾਵਾਂਗੇ ਫੋਟੋ।
ਆਹੋ
ਉਹ ਵੇਖ ਲਓ ਸੱਪ ਵੀ ਹੈ, ਉਹ ਉਹ ਕਚੋਰ
ਕਚੋ
ਹਾਂ, ਆ ਟਕਰੀ ਟਕਰੀ ਟਰਕੀ
ਸਾਰੇ ਹੀ ਜਾਨਵਰ ਵੇਖ ਇੱਧਰ ਵੇਖ ਆ ਕਚੋਰ ਟਰਕੀ।
ਕਿੱਥੇ ਟਕਰੀ
ਆ ਵੇਖ ਕਿੱਡਾ ਤਗੜਾ ਹੈ।
ਆਹੋ,
ਆ ਇਹ ਐਡਾ ਗਿਆ।
ਚੱਲ ਪਾਰਕਿੰਗ ਇੱਥੇ, ਪਾਰਕਿੰਗ ਕਿਹੜੇ ਪਾਸੇ ਨੂੰ? ਇੱਧਰ ਨੂੰ ਪਾਰਕਿੰਗ ਲਿਖਿਆ ਹੈ।
ਕਾਰ ਮੋਟਰਸਾਈਕਲ ਪਾਰਕਿੰਗ ਇੱਥੇ,
ਕਾਂ ਵੇਖ ਇੱਥੇ ਕਾਂ ਹੀ ਹੈਗੀ ਹੋਣਾ, ਆਪਣੇ ਕਾਂ ਵੀ ਇੰਨੇ ਕੋਲ ਨਹੀਂ ਰਹਿ ਗਏ।
ਮੈਨੂੰ ਤਾਰ ਦੇ ਇੱਥੇ, ਤੂੰ ਪਾਰਕਿੰਗ ਲਾਇਆ ਹੈ ਤੇ ਖੜ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਯਾਰ ਖੜ ਜਾ,
ਪਾਰਕਿੰਗ ਕੀ ਉਹ ਖੁੱਲਾ ਥਾਂ ਜਿੱਥੇ ਮਰਜ਼ੀ ਲਾ ਲਈਏ।
ਮੇਨ ਜਿੱਥੇ ਦਰਬਾਰ
ਤੂੰ ਖਿੱਚਿਆ ਉਹ ਮੈਂ
ਐ ਪੰਗੀ ਕਿੱਥੇ ਖੜੀ।
ਪ੍ਰੇਮ ਨਾਲ ਚੱਲ। ਦਰਬਾਰ ਸਾਹਿਬ ਸ਼ੋਰ ਨਾ ਕਰੋ, ਉੱਚੀ ਬੋਲ ਕੇ ਤਪਸਥਾਨ ਦੀ ਸ਼ਾਂਤੀ ਤੰਗ ਨਾ ਕਰੋ, ਭੰਗ ਨਾ ਕਰੋ।
ਲੰਗਰ ਇੱਧਰ, ਲੰਗਰ
ਠੀਕ ਆ।
ਐ ਨਾ ਨਾਲੇ ਨਾਲੇ ਚੈਨ ਆਏ ਨਾ ਵੀ ਹੁਣ ਮੇਲਾ ਮੇਲਾ ਨਹੀਂ ਨਾ ਚੱਲਦਾ ਹੁੰਦਾ
ਇੱਧਰ ਇੱਧਰ ਭਰਾਈ। ਹਾਂ
ਜੰਗਲ,
ਇੱਕ ਹਨਾ, ਤਾਂ ਗੱਡੀਆਂ ਉੱਥੇ ਜ਼ਿਆਦੀਆਂ।
ਹਾਂ ਹਾਂ ਇਹਦਾ ਕੋਈ ਦਿਨ ਤਿਉਹਾਰ ਹੋਵੇ, ਕੋਈ ਐਤਵਾਰ ਜਿਵੇਂ ਕੋਈ ਪ੍ਰੋਗਰਾਮ ਹੁੰਦਾ, ਜਿਵੇਂ ਕੋਈ ਦਿਨ ਰੱਖਿਆ ਹੁੰਦਾ।
ਹਾਂ,
ਹਾਂ ਜੰਗਲ ਚ ਮੰਗਲ। ਤੇ ਇੱਥੋਂ ਹੁਣ ਆਪਾਂ ਨੂੰ
ਉਹ ਨਹੀਂ ਕੋਈ ਨਹੀਂ ਆਵੇ।
ਮੈਂ ਰੱਖਣਾ ਨਾ ਪੁਰਾਣਾ ਨਹੀਂ ਤੇ ਬਣਾਉਣ ਨੂੰ ਇੱਥੇ ਭਲਾ ਲਾਈਟਾਂ ਕੀ ਨਹੀਂ ਕਰ ਸਕਦੇ ਹੋ।
ਉਹ ਜਿੱਥੇ ਨਿਸ਼ਾਨ ਸਾਹਿਬ, ਉੱਥੇ ਮੇਨ ਗੁਰਦੁਆਰਾ ਹੋਏਗਾ।
ਹੂੰ
ਕਿਹੜੇ ਪਾਸੇ, ਕਿਹੜੇ ਪਾਸੇ?
ਆਹ ਸਪੀਕਰ ਨਾਲ ਕਿਤੇ ਟੰਗੇ ਨੇ ਕੀ ਨਾ।
ਇੱਧਰ ਨੂੰ ਆ? ਕਿੱਧਰ ਨੂੰ ਹੋਵੇਗਾ?
ਇੱਧਰ ਨੂੰ, ਇੱਧਰ ਨੂੰ।
ਘੁੰਮੀ ਜਾਂਦੇ ਆਪਾਂ ਵੀ,
ਚੱਲ ਹੀ ਚੱਲ ਫਿਰ ਕਿਸੇ ਪਾਸੇ ਤੋਂ, ਇਹ ਨਾ ਪਾਸਾ ਉਦੋਂ ਵੀ ਦੂਰ ਚਲੇ ਜਾਈਏ।
ਨਹੀਂ, ਇੱਧਰ ਲੋ, ਉਧਰ ਲੰਗਰ ਆ ਰਹੇ।
ਵੇਖਣੀ ਘੁੰਮ ਕੇ ਹੀ ਪੈਣੀ ਐ।
In one hundred meters, turn left.
ਵਿੱਚ ਆਪਣਾ ਵਿਊ ਲੈਣੇ ਆ ਕਿ ਨਹੀਂ?
ਹੈਂ,
ਆਪਣਾ ਵਿਊ ਲਈ ਜਾਣਾ ਕਿ ਨਹੀਂ?
ਇਹ ਤੁਰ ਕੇ ਆਪਾਂ ਘੁੰਮ ਕੇ ਵੇਖ ਸਕਦੇ ਹਾਂ।
ਤੇਰਾ ਹੀ ਲੈ ਲੈਨੇ ਆ, ਵੇਖ ਲੈਨੇ।
ਬਹੁਤ ਹੀ ਵਧੀਆ ਯਾਰ, ਬਾਬਾ ਜੀ ਦੇ ਵੇਲੇ ਜੰਗਲ 'ਚ ਮੰਗਲ ਲੱਗੇ ਆ।
Turn left, then turn left.
ਉਹ ਉੱਥੇ ਬਾਬਾ ਦੀਵਾਨ ਲਾਉਂਦਾ ਜੀ, ਉਹ ਸਾਹਮਣੇ ਉਹ ਛਾਵੇਂ
ਲੈਫਟ।
ਆਹੋ,
ਚ।
ਹਾਂ ਆਹੋ ਉੱਥੇ ਚੱਲ।
ਜੰਗਲ 'ਚ ਮੰਗਲ ਬਣੇ ਪਏ ਯਾਰ, ਬਹੁਤ ਸੋਹਣਾ ਪ੍ਰੋਗਰਾਮ ਹੈ। ਬਾਬਾ ਜੀ ਨੇ ਬਹੁਤ ਵਧੀਆ। ਜੇ ਕਾਦਰ ਹੈ ਨਹੀਂ ਤਾਂ ਇਹ ਚਿੱਤਰਕਾਰੀ ਕਿਸਨੇ ਕਰ ਦਿੱਤੀ? ਬਹੁਤ ਸੋਹਣਾ। ਢੱਕੀ ਸਾਹਿਬ ਮਕਸੂਦੜਾ। ਪ੍ਰਭ ਕਾ ਨਾਮ ਕੇਵਲ ਇੱਕ ਅੱਖਰ ਨਹੀਂ ਹੈ, ਇਹ ਇੱਕ ਸ਼ਕਤੀ ਹੈ। ਇੱਧਰ ਰਸਤਾ ਹੈ ਬੰਦ ਹੈ ਜੀ, ਇੱਧਰ ਬੰਦ ਹੈ। ਘੋੜੇ, ਪੰਛੀ, ਹਾਥੀ। ਆਪਾਂ ਕਿਹਨੂੰ ਜਾਣਾ ਹੁਣ?
ਬੰਦ ਤੇ ਫਿਰ ਐ ਨੂੰ ਕਰ ਲਈਏ ਹੈਂ।
ਇਹਨੂੰ ਇਹਨੂੰ ਆਂਦੇ, ਇਹਨੂੰ ਅੱਗੇ ਰਸਤਾ ਉਹ ਬੰਦ ਹੈ, ਇਹਨੂੰ
ਐਨੂੰ ਜਾਣਾ।
ਅੱਗੇ ਰਸਤਾ ਬੰਦ।
ਜਾਣਾ, ਇਹਨੂੰ ਜਾਣਾ ਹੈ।
ਇੱਕ ਆਵੇ ਗੱਡੀ ਖੜੀ,
ਆਹੋ, ਆਵੇ ਗੱਡੀ ਪੀ ਬੀ ਜ਼ੀਰੋ ਦਸ ਐਨ ਪੈਂਹਠ। ਆ ਵੇਖੋ ਜੀ,
ਆਵੇ ਆਓ ਬਲਦ ਗਿਆ ਮੈਂ।
Take the next left, then turn right.
ਆਪਾਂ ਇਹਨੂੰ ਪੁੱਛ ਲਾਂਗੇ।
ਆਓ ਅੱਗੋਂ ਆਉਂਦਾ ਪਿਆ ਕਿਸੇ ਦਾ ਦਰਸ਼ਨ ਕਰ।
ਪੁੱਛ ਲੈਨੇ ਆਉਂਦੇ।
ਆਉਣ ਡਿਆ ਕਿ ਜਾਣ ਡਿਆ?
ਬਾਬੇ ਨੂੰ ਮਿਲਣਾ ਨਹੀਂ ਜੇ।
ਮਿਲ ਲਾਂਗੇ।
ਇਹ ਜਿਹੜਾ ਬਾਬਾ ਇੱਥੇ ਚੱਲ ਕੇ
ਨਹੀਂ, ਬਾਬੇ ਨੂੰ ਪੁੱਛ ਕੇ ਕਿੱਥੇ ਦਰਬਾਰ ਕਿੱਥੇ ਆ ਬਾਬੇ ਦਾ।
ਮੇਲੇ ਤੇ ਪਤਾ ਨਹੀਂ ਲੱਗਣਾ ਇੰਨਾ
ਇੱਕ ਕਿੱਡਾ ਵਧੀਆ ਬਣਿਆ
ਆ ਚੱਲੇ ਆ ਫਿਰ।
ਅੱਗੇ
ਇੱਧਰ ਨਹੀਂ ਆਏ ਆਪਾਂ ਅੱਗੇ।
ਆਏ ਨਹੀਂ ਇੱਧਰ ਤੇ।
ਨਹੀਂ ਨਹੀਂ, ਇੱਧਰ ਹੀ ਆਏ, ਹੋਰ ਕੀ
Turn right.
ਨਹੀਂ ਯਾਰ।
ਆ ਵੇ ਇੱਧਰੋਂ ਆਏ ਆ ਵੇ, ਹਰਾ ਆ ਗਿਆ ਵਾ।
ਆ ਆ ਗਾ ਨਹੀਂ, ਇਹ ਕਿਦੋਂ ਆ ਗਾਂ ਕਿਦੋਂ ਆਈ ਯਾਰ?
ਗੁਰੂ ਕਾ ਲੰਗਰ
ਗੁਰੂ ਦਾ ਲੰਗਰ ਆ।
ਅੱਜ ਤਾਂ ਬੰਦ ਹੀ ਹੈਗਾ ਹੈ। ਹੈਂ,
ਹੈਂ
ਇਹ ਬੰਦ ਕੀਤੀ ਬੈਠੇ ਆ।
ਇੱਥੇ ਫੋਟੋ ਕਰਨੀ ਹੋਏ ਖੜ ਕੇ ਇਹਦੇ ਅੱਗੇ ਆਪਾਂ
ਅੱਗੇ ਖਿਲਾਰਦਾ ਵੇ ਮਾੜਾ ਜਿਹਾ ਖੁੱਲੇ ਥਾਂ ਤੇ,
ਹਾਂ, ਖੁੱਲਾ ਆ ਗਿਆ ਅੰਦਰ।
ਲਈ ਜਾ, ਲਈ ਜਾਂਦੇ।
ਉਹ ਨਾਲੇ ਲੰਗਰ ਛਕ ਲੈਨੇ।
ਇੱਥੇ ਕੋਈ ਦੇਖਦਾ ਹੀ ਨਹੀਂ ਪਿਆ ਯਾਰ।
Welcome to ਉੱਥੇ, ਉੱਥੇ ਚੱਲ, ਸਿੱਧਾ ਕਰੋ, ਉੱਥੇ ਚੱਲ, ਸਿੱਧਾ ਸਿੱਧਾ ਚੱਲ,
ਅੱਗੇ ਆ ਮੈਂ।
ਉੱਤਰ ਕੇ ਵੇ।
ਓਏ, ਇੱਥੇ ਪੁੱਛ ਕੇ ਬਾਬੇ ਨੂੰ ਪੁੱਛ ਕੇ,
ਇਧਰੋਂ ਸਿੱਧਾ ਜਾਈਂ
ਆ ਬਾਬਾ ਜੀ ਆਵੇ।
ਬਾਬੇ ਨੂੰ ਪੁੱਛ ਲਗੇ। ਓਏ।
ਪੁੱਛੋ ਆਏ ਪ੍ਰੀਤ।
ਇੱਥੇ।